ਅੱਜ ਅਸੀਂ ਬਣਾਵਾਂਗੇ ਬ੍ਰੇਕਫਾਸਟ ਦੀ ਰੈਸਪੀ ਦਲੀਆ, ਬਹੁਤ ਹੀ ਹੈਲਦੀ ਤਰੀਕੇ ਦੇ ਨਾਲ। ਇਸ ਦੇ ਲਈ ਆਪਾਂ ਕੜਾਈ ਦੇ ਵਿੱਚ 2 ਚਮਚ ਦੇ ਕਰੀਬ ਦੇਸੀ ਘਿਓ ਲਿਆ ਵਾ ਤੇ ਇਹਦੇ ਵਿੱਚ ਇੱਕ ਕੌਲੀ ਦੇ ਕਰੀਬ ਦਲੀਆ ਐਡ ਕਰ ਦਾਂਗੇ। ਦੇਸੀ ਘਿਓ ਦੇ ਵਿੱਚ ਇਸ ਦਾ ਟੇਸਟ ਬਹੁਤ ਵਧੀਆ ਹੁੰਦਾ। ਇਹਨੂੰ ਆਪਾਂ ਰੋਸਟ ਕਰ ਲੈਣਾ ਵਾ ਸਲੋ ਫਲੇਮ ਦੇ ਉੱਪਰ 2 ਮਿੰਟ ਦੇ ਲਈ। ਇਸ ਦੇ ਬਾਅਦ ਆਪਾਂ ਇਸ ਦੇ ਵਿੱਚ ਹਰੀ ਇਲਾਇਚੀ ਐਡ ਕੀਤੀ ਹੈ। ਇੱਥੇ ਮੈਂ ਦੋ ਹਰੀਆਂ ਇਲਾਇਚੀਆਂ ਕੁੱਟ ਕੇ ਐਡ ਕੀਤੀਆਂ ਵਾ, ਕਿਉਂਕਿ ਜਿਹੜੀ ਅਸੀਂ ਫਰੈਸ਼ ਕੁੱਟ ਕੇ ਪਾਉਂਦੇ ਆ, ਇਹਦਾ ਫਲੇਵਰ ਬਹੁਤ ਵਧੀਆ ਆਉਂਦਾ ਇਸ ਦੇ ਵਿੱਚ। ਤੇ ਇਹਦੇ ਛਿਲਕੇ ਵੀ ਵਿੱਚ ਹੀ ਐਡ ਕਰ ਦਿਓ, ਉਹਨਾਂ ਦਾ ਵੀ ਟੇਸਟ ਵਧੀਆ ਆਉਂਦਾ ਵਾ। ਫਿਰ ਆਪਾਂ ਇਸ ਦੇ ਵਿੱਚ ਐਡ ਕਰ ਦਿਆਂਗੇ ਜੀ ਗਰਮ ਪਾਣੀ। ਇੱਕ ਗਲਾਸ ਦੇ ਕਰੀਬ ਮੈਂ ਇੱਥੇ ਗਰਮ ਪਾਣੀ ਐਡ ਕਰ ਰਹੀ ਹਾਂ। ਇਹਦੇ ਨਾਲ ਦਲੀਆ ਬੜੀ ਜਲਦੀ ਬਣ ਜਾਂਦਾ ਹੈ, ਕੁਕਿੰਗ ਪ੍ਰੋਸੈਸ ਜਿਹੜਾ ਹੈ ਉਹ ਚੱਲਦਾ ਰਹਿੰਦਾ ਵਾ। ਤੇ ਇਹਨੂੰ ਆਪਾਂ ਮਿਕਸ ਕਰ ਦਾਂਗੇ। ਜਿਵੇਂ ਹੀ ਇਸ ਦੇ ਵਿੱਚ ਪਾਣੀ ਜਿਹੜਾ ਹੈ ਉਹ ਰਿਡਿਊਸ ਹੋ ਜਾਊਗਾ, ਆਪਾਂ ਇਸ ਦੇ ਵਿੱਚ ਐਡ ਕਰਾਂਗੇ ਦੁੱਧ, ਕਿਉਂਕਿ ਇਸ ਨੂੰ ਅਸੀਂ ਮੇਨ ਦੁੱਧ ਦੇ ਵਿੱਚ ਬਣਾ ਰਹੇ ਹਾਂ। ਤੁਸੀਂ ਚਾਹੋ ਤਾਂ ਇਹਨੂੰ ਕੱਲਾ ਪਾਣੀ ਦੇ ਵਿੱਚ ਵੀ ਬਣਾ ਸਕਦੇ ਹੋ। ਤੇ ਦੁੱਧ ਇੱਥੇ 1 ਕਿਲੋ ਦੇ ਕਰੀਬ ਲਿਆ ਵਾ। ਦੁੱਧ ਨੂੰ ਆਪਾਂ ਹੌਲੀ ਹੌਲੀ ਐਡ ਕਰਦੇ ਜਾਵਾਂਗੇ। ਨਾਲ ਹੀ ਆਪਾਂ ਇਸ ਦੇ ਵਿੱਚ ਇੱਕ ਗਾਜਰ ਜਿਹੜੀ ਆ ਉਹ ਐਡ ਕਰ ਦਿਆਂਗੇ ਕੱਦੂਕਸ ਕਰਕੇ। ਗਾਜਰ ਦਾ ਅੱਜਕੱਲ ਸੀਜ਼ਨ ਹੈ ਤਾਂ ਈਜ਼ੀਲੀ ਮਿਲ ਜਾਂਦੀ ਆ, ਤੇ ਇਸ ਨੂੰ ਤੁਸੀਂ ਜ਼ਰੂਰ ਐਡ ਕਰਿਓ। ਇਹ ਇੱਕ ਬਹੁਤ ਹੀ ਵਧੀਆ ਆਪਸ਼ਨ ਹੈ ਅੱਜ ਕੱਲ ਦੇ ਮੌਸਮ ਦੇ ਵਿੱਚ। ਇੱਧਰ ਆਪਾਂ ਜੀ ਕੁਝ ਬਦਾਮ ਲਏ ਆ, ਇਹਨਾਂ ਨੂੰ ਪੂਰੀ ਰਾਤ ਭਰ ਦੇ ਲਈ ਭਿਉਂ ਕੇ ਰੱਖਿਆ ਸੀ। ਇਹਨਾਂ ਨੂੰ ਆਪਾਂ ਛਿੱਲ ਕੇ ਮਿਕਸੀ ਦੇ ਵਿੱਚ ਐਡ ਕਰ ਲਵਾਂਗੇ। ਬਦਾਮ ਦੇ ਨਾਲ ਨਾਲ ਮੈਂ ਖਸਖਸ ਵੀ ਭਿਉਂ ਕੇ ਰੱਖੀ ਸੀਗੀ। ਖਸਖਸ ਨੂੰ ਆਪਾਂ ਅਲੱਗ ਭਿਉਂ ਕੇ ਰੱਖਿਆ, ਉਹ ਵੀ ਆਪਾਂ ਐਡ ਕਰਾਂਗੇ। ਇੱਥੇ ਤੁਸੀਂ ਹੋਰ ਡਰਾਈ ਫਰੂਟਸ ਜਿਹੜੇ ਆ ਉਹ ਵੀ ਐਡ ਕਰ ਸਕਦੇ ਹੋ, ਪਰ ਮੈਂ ਇੱਥੇ ਬਦਾਮ ਤੇ ਖਸਖਸ ਹੀ ਐਡ ਕਰ ਰਹੀ ਹਾਂ। ਇੱਕ ਚਮਚ ਦੇ ਕਰੀਬ ਆਪਾਂ ਇਹਦੇ ਵਿੱਚ ਖਸਖਸ ਪਾ ਦਿਆਂਗੇ। ਜਿਨ੍ਹਾਂ ਨੂੰ ਕਮਜ਼ੋਰੀ ਰਹਿੰਦੀ ਆ, ਐਨਰਜੀ ਲੈਵਲ ਡਾਊਨ ਹੋ ਜਾਂਦਾ, ਉਹਨਾਂ ਵਾਸਤੇ ਬਹੁਤ ਹੀ ਹੈਲਦੀ ਆਪਸ਼ਨ ਆ। ਇਹਦੇ ਵਿੱਚ ਆਪਾਂ ਥੋੜਾ ਜਿਹਾ ਦੁੱਧ ਜਿਹੜਾ ਹੈ ਉਹ ਐਡ ਕਰਾਂਗੇ। ਇਹਦੇ ਨਾਲ ਗ੍ਰਾਈਂਡ ਕਰਨਾ ਸੌਖਾ ਹੋ ਜਾਂਦਾ ਹੈ ਤੇ ਇਸ ਨੂੰ ਆਪਾਂ ਗ੍ਰਾਈਂਡ ਕਰ ਲਵਾਂਗੇ। ਬਹੁਤ ਹੀ ਵਧੀਆ ਜਿਹਾ ਇੱਕ ਪੇਸਟ ਸਾਡੇ ਕੋਲੇ ਬਣ ਕੇ ਰੈਡੀ ਹੋ ਗਿਆ। ਇਹਨੂੰ ਆਪਾਂ ਦਲੀਏ ਦੇ ਵਿੱਚ ਐਡ ਕਰ ਦਿਆਂਗੇ। ਜਿਨ੍ਹਾਂ ਨੂੰ ਕਮਜ਼ੋਰੀ ਰਹਿੰਦੀ ਆ, ਸੁਸਤੀ ਰਹਿੰਦੀ ਆ, ਉਹਨਾਂ ਦੇ ਵਾਸਤੇ ਇਹ ਬਹੁਤ ਹੀ ਹੈਲਦੀ ਆਪਸ਼ਨ ਹੈ। ਬੱਚਿਆਂ ਦੇ ਲਈ, ਕਿਉਂਕਿ ਬੱਚਿਆਂ ਦਾ ਐਨਰਜੀ ਲੈਵਲ ਹਾਈ ਹੁੰਦਾ ਹੈ ਤੇ ਉਹਨਾਂ ਨੂੰ ਹੋਰ ਵੀ ਜ਼ਿਆਦਾ ਵਧੀਆ ਨਿਊਟ੍ਰੀਸ਼ਨ ਵਾਲੀਆਂ ਚੀਜ਼ਾਂ ਚਾਹੀਦੀਆਂ, ਤਾਂ ਬਹੁਤ ਹੀ ਵਧੀਆ ਆਪਸ਼ਨ ਹੈ ਇਹ। ਅੱਧੀ ਕੌਲੀ ਦੇ ਕਰੀਬ ਮੈਂ ਇੱਥੇ ਇਸ ਦੇ ਵਿੱਚ ਸ਼ੱਕਰ ਐਡ ਕੀਤੀ ਹੈ। ਤੁਸੀਂ ਇੱਥੇ ਖੰਡ ਵੀ ਪਾ ਸਕਦੇ ਹੋ ਜਾਂ ਗੁੜ ਵੀ ਐਡ ਕਰ ਸਕਦੇ ਹੋ ਜਾਂ ਫਿਰ ਤੁਸੀਂ ਇੱਥੇ ਦੇਸੀ ਖੰਡ ਵੀ ਪਾ ਸਕਦੇ ਹੋ। ਕੋਈ ਵੀ ਆਪਸ਼ਨ ਹੈ, ਮਿਸ਼ਰੀ ਵੀ ਐਡ ਕਰ ਸਕਦੇ ਹੋ। ਇਸ ਦੇ ਇਲਾਵਾ ਤੁਸੀਂ ਖਜੂਰ ਜਿਹੜੀ ਆ ਉਹਨੂੰ ਵੀ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਐਡ ਕਰ ਦਿਓ, ਉਹ ਵੀ ਬਹੁਤ ਹੈਲਦੀ ਆਪਸ਼ਨ ਹੈ ਸਾਡੇ ਕੋਲੇ। ਹੁਣ ਆਪਾਂ ਇਹਨੂੰ ਪਕਾ ਲਵਾਂਗੇ ਜੀ। ਤਕਰੀਬਨ 5-7 ਮਿੰਟ ਲੱਗਦੇ ਆ, ਸਾਡਾ ਦਲੀਆ ਜਿਹੜਾ ਹੈ ਉਹ ਬਣ ਕੇ ਰੈਡੀ ਹੋ ਗਿਆ। ਤੁਸੀਂ ਚਾਹੋ ਤਾਂ ਇਹਦੇ ਵਿੱਚ ਹੋਰ ਵੀ ਡਰਾਈ ਫਰੂਟਸ ਐਡ ਕਰ ਸਕਦੇ ਹੋ, ਪਰ ਇੰਨੇ ਕੁ ਡਰਾਈ ਫਰੂਟਸ ਜਿੰਨੇ ਆਪਾਂ ਇਸ ਦੇ ਵਿੱਚ ਐਡ ਕੀਤੇ ਆ, ਬਹੁਤ ਹੀ ਹੈਲਦੀ ਆ। ਇਹਨੂੰ ਆਪਾਂ ਸਰਵ ਕਰ ਲਾਂਗੇ। ਬ੍ਰੇਕਫਾਸਟ ਦੇ ਵਿੱਚ ਤੁਸੀਂ ਇਸ ਰੈਸਪੀ ਨੂੰ ਬਣਾਓ, ਕਿਉਂਕਿ ਪੂਰਾ ਦਿਨ ਸਾਨੂੰ ਕਾਫੀ ਜ਼ਿਆਦਾ ਐਨਰਜੀ ਜਿਹੜੀ ਹੈ ਉਹ ਚਾਹੀਦੀ ਹੁੰਦੀ ਹੈ ਕੰਮ ਵਾਸਤੇ। ਤਾਂ ਇਸ ਤਰ੍ਹਾਂ ਇਹ ਬਹੁਤ ਹੀ ਹੈਲਦੀ ਆਪਸ਼ਨ ਹੈ ਪੂਰੀ ਫੈਮਿਲੀ ਦੇ ਲਈ। ਤੇ ਅੱਜ ਕੱਲ੍ਹ ਮੌਸਮ ਚੇਂਜ ਹੋ ਰਿਹਾ ਵਾ, ਉਸ ਦੇ ਵਿੱਚ ਤੁਸੀਂ ਇਸ ਨੂੰ ਬਣਾ ਕੇ ਜੇਕਰ ਖਾਂਦੇ ਹੋ ਤਾਂ ਤੁਹਾਡੀ ਜਿਹੜੀ ਹੈਲਥ ਆ ਉਹ ਵਧੀਆ ਰਹੇਗੀ। ਇਸ ਤੋਂ ਇਲਾਵਾ ਤੁਸੀਂ ਚਾਹੋ ਤਾਂ ਇਸ ਦੇ ਉੱਪਰ ਦੀ ਹੋਰ ਡਰਾਈ ਫਰੂਟਸ ਵਗੈਰਾ ਵੀ ਐਡ ਕਰ ਸਕਦੇ ਹੋ, ਅਦਰਵਾਈਜ਼ ਤੁਸੀਂ ਇਸ ਨੂੰ ਇਸੇ ਤਰ੍ਹਾਂ ਹੀ ਇੰਜੋਏ ਕਰੋ। ਬਹੁਤ ਹੀ ਡਿਲੀਸ਼ੀਅਸ ਬਣਿਆ ਵਾ। ਉਮੀਦ ਕਰਦੀ ਹਾਂ ਜੀ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ ਜੁੜੇ ਰਹਿਣਾ ਜੀ ਸਾਡੇ ਨਾਲ। ਬਹੁਤ ਬਹੁਤ ਧੰਨਵਾਦ।